ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਜੋ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ। ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਪ੍ਰਾਪਤ ਕੀਤੀ ਹੋਈ ਸੰਗਤ ਜੀ ਜਾਣਕਾਰੀ ਹੈ। ਅਸੀਂ ਕੋਈ ਗਿਆਨੀ ਜਾਂ ਫਿਰ ਪ੍ਰਚਾਰਕ ਨਹੀਂ ਹਾਂ। ਬਸ ਸਾਡੀ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਕੀਤੀ ਜਾਵੇ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਆ ਕਰੋ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਮਾਈ ਹੰਸਾਲੀ, ਜਿੱਥੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਅਸਥਾਨ ਬਣਿਆ ਹੋਇਆ ਹੈ, ਉੱਥੇ ਆਇਆ ਕਰਦੀ ਸੀ। ਉੱਥੇ ਉਹ ਸੇਵਾ ਕਰਨ ਨਹੀਂ ਸੀ ਆਉਂਦੀ, ਫਿਰ ਕੀ ਕਰਨ ਆਉਂਦੀ ਸੀ? ਅਸਲ ਦੇ ਵਿੱਚ ਇੱਕ ਬਹੁਤ ਵੱਡੇ ਜ਼ਿਮੀਂਦਾਰਾਂ ਦੇ ਘਰੇ ਉਹ ਨੌਕਰ ਲੱਗੀ ਹੋਈ ਸੀ। ਉਹ ਪਰਿਵਾਰ ਜਦੋਂ ਵੀ ਹੰਸਾਲੀ ਜਾਂਦਾ, ਉਹ ਮਾਈ ਨੇ ਉਸ ਨੂੰ ਨਾਲ ਲੈ ਕੇ ਆਉਣਾ ਕਿ ਕੁਝ ਸਮਾਨ ਵਗੈਰਾ ਚੁੱਕਣ ਦੇ ਲਈ ਉਹ ਮਦਦ ਕਰ ਦਿੰਦੀ ਸੀ। ਉਂਝ ਉਹ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਸੀ ਤੇ ਉਹ ਜ਼ਿਮੀਂਦਾਰਾਂ ਦੇ ਘਰ ਭਾਂਡੇ, ਕੱਪੜੇ, ਸਫਾਈ ਆਦਿ ਸਾਰਾ ਕੰਮ ਕਰਦੀ ਸੀ। ਉਸ ਘਰ ਦੀਆਂ ਮਾਈਆਂ ਨੇ ਉਸ ਨੂੰ ਕਿਹਾ ਕਿ ਐਤਵਾਰ ਨੂੰ ਅਸੀਂ ਹੰਸਾਲੀ ਜਾਣਾ ਹੁੰਦਾ ਹੈ, ਤੂੰ ਵੀ ਸਾਡੇ ਨਾਲ ਚੱਲਿਆ ਕਰ। ਉਸਨੇ ਕਹਿ ਦਿੱਤਾ। ਐਤਵਾਰ ਵਾਲੇ ਦਿਨ ਜਦੋਂ ਉਹ ਹੰਸਾਲੀ ਜਾਂਦੇ ਤਾਂ ਉਹ ਉਹਨਾਂ ਦੇ ਬੈਗ ਫੜ ਲੈਂਦੀ ਸੀ। ਵਾਪਸੀ ਤੇ ਪ੍ਰਸ਼ਾਦੇ ਵਾਲੇ ਖਾਲੀ ਭਾਂਡੇ ਉਸ ਨੂੰ ਫੜਾ ਦਿੱਤੇ ਜਾਂਦੇ। ਇਸ ਤਰ੍ਹਾਂ ਉਹ ਨੌਕਰਾਣੀ ਕਈ ਸਾਲਾਂ ਤੋਂ ਹੰਸਾਲੀ ਆ ਰਹੀ ਸੀ ਆਪਣੀਆਂ ਸਰਦਾਰਨੀਆਂ ਦੇ ਨਾਲ ਤੇ ਉਹਨਾਂ ਦੇ ਬੈਗ ਫੜ ਲੈਂਦੀ ਸੀ ਤੇ ਪ੍ਰਸ਼ਾਦੇ ਵਾਲੇ ਝੋਲੇ ਫੜ ਲੈਣੇ, ਦਾਲ ਖੀਰ ਵਾਲੇ ਬਰਤਨ ਫੜ ਲੈਣੇ। ਇਸ ਤਰ੍ਹਾਂ ਉਹ ਕਾਫੀ ਲੰਮਾ ਸਮਾਂ ਉਹਨਾਂ ਦੇ ਨਾਲ ਆਉਂਦੀ ਰਹੀ। ਕਈ ਸਾਲਾਂ ਦੇ ਬਾਅਦ ਉਸ ਦੀ ਤਕਦੀਰ ਬਦਲ ਗਈ। ਉਹ ਆਉਂਦੀ ਇਸੇ ਲਈ ਸੀ ਕਿ ਇਹ ਪਰਿਵਾਰ ਮੈਨੂੰ ਚੰਗੇ ਪੈਸੇ ਦਿੰਦੇ ਹਨ ਤੇ ਚੰਗਾ ਖਾਣ ਪੀਣ ਨੂੰ ਦਿੰਦੇ ਹਨ। ਸਰਦਾਰਨੀਆਂ ਆਪਣੇ ਕੱਪੜੇ ਦੇ ਦਿੰਦੀਆਂ ਹਨ ਤੇ ਉਸੇ ਘਰ ਪਰਿਵਾਰ ਵਿੱਚ ਬੱਚੇ ਧੀਆਂ ਉਹ ਕੱਪੜੇ ਪਾ ਲੈਂਦੇ ਹਨ। ਆਉਂਦੀ ਤਾਂ ਉਹ ਇਸੇ ਲਾਲਚ ਨੂੰ ਸੀ, ਪਰ ਆਉਂਦੀ ਤਾਂ ਗੁਰੂ ਘਰ ਸੀ। ਭਾਂਡੇ ਤਾਂ ਸੰਗਤ ਦੇ ਹੀ ਮਾਂਜ ਰਹੀ ਸੀ। ਐਤਵਾਰ ਦੀ ਉਸਨੇ ਸੰਗਤ ਦੇ ਭਾਂਡੇ ਮਾਂਜਣੇ ਤੇ ਉਹ ਸਰਦਾਰ ਮਾਈਆਂ ਤਾਂ ਡਰਦੀਆਂ ਕਿ ਸਾਡੇ ਸੂਟਾਂ 'ਤੇ ਛਿੱਟੇ ਪੈ ਜਾਣਗੇ। ਪਰ ਉਹ ਔਰਤ ਤਾਂ ਪੂਰਾ ਜੀਅ ਲਾ ਕੇ ਸੇਵਾ ਕਰਦੀ ਸੀ, ਕਿਉਂਕਿ ਉਸ ਦਾ ਤਾਂ ਕੰਮ ਹੀ ਇਹੀ ਸੀ, ਲੋਕਾਂ ਦੇ ਭਾਂਡੇ ਮਾਂਜਣੇ। 5-6 ਸਾਲ ਉਹ ਉਹਨਾਂ ਸਰਦਾਰਨੀਆਂ ਦੇ ਨਾਲ ਆਉਂਦੀ ਰਹੀ। ਉਸ ਦੀ ਤਕਦੀਰ ਬਦਲ ਗਈ। ਅੱਜ ਜਦੋਂ ਉਹ ਬਰਤਨ ਮਾਂਜ ਰਹੀ ਸੀ, ਉਧਰ ਦੀਵਾਨ ਦੀ ਸਮਾਪਤੀ ਹੋ ਚੁੱਕੀ ਸੀ। ਜਦੋਂ ਉਹ ਸਰਦਾਰਨੀਆਂ ਦੇ ਨਾਲ ਉੱਥੋਂ ਤੁਰਨ ਲੱਗੀ ਤਾਂ ਅਚਾਨਕ ਅੰਦਰੋਂ ਬਾਬਾ ਜੀ ਬਾਹਰ ਆ ਗਏ। ਉਸਦੇ ਮਨ ਵਿੱਚ ਵੀ ਫੁਰਨਾ ਆ ਗਿਆ, ਜੇਕਰ ਇਹ ਸਰਦਾਰ ਸਰਦਾਰਨੀਆਂ ਇਹਨਾਂ ਮਹਾਂਪੁਰਖਾਂ ਕੋਲ ਹਰ ਐਤਵਾਰ ਆਉਂਦੇ ਨੇ, ਆਪਣੀ ਕੋਈ ਨਾ ਕੋਈ ਅਰਦਾਸ ਬੇਨਤੀ ਕਰਦੇ ਨੇ, ਇਹਨਾਂ ਦੀ ਝੋਲੀ ਭਰ ਜਾਂਦੀ ਹੈ, ਤਾਂ ਮੈਂ ਵੀ ਇਹਨਾਂ ਦੇ ਘਰ ਕੰਮ ਕਰਦੀ ਹਾਂ, ਹਰ ਐਤਵਾਰ ਇੱਥੇ ਆਉਂਦੀ ਹਾਂ, ਕਿਉਂ ਨਾ ਮੈਂ ਵੀ ਮਹਾਂਪੁਰਖਾਂ ਦੇ ਕੋਲੋਂ ਅਰਦਾਸ ਬੇਨਤੀ ਕਰ ਲਵਾਂ। ਇਹ ਸੋਚ ਕੇ ਉਹ ਹੱਥ ਜੋੜ ਕੇ ਅੱਗੇ ਹੋ ਗਈ ਤੇ ਉਹ ਮਹਾਂਪੁਰਖ ਕਹਿੰਦੇ, ਹਾਂ ਬੀਬੀ ਤੂੰ ਦੱਸ। ਉਹ ਕਹਿੰਦੀ, ਜੀ ਘਰ ਵਿੱਚ ਗਰੀਬੀ ਬਹੁਤ ਹੈ, ਮੇਰੀ ਸਾਰੀ ਉਮਰ ਭਾਂਡੇ ਮਾਂਜਦਿਆਂ ਦੀ ਹੀ ਲੰਘ ਗਈ, ਸਾਰੀ ਉਮਰ ਕੱਪੜੇ ਧੋਂਦਿਆਂ ਦੀ ਹੀ ਲੰਘ ਗਈ। ਸਾਡੀ ਤਾਂ ਗਲੀ ਵਿੱਚ ਕੋਈ ਚੀਜ਼ਾਂ ਵੇਚਣ ਵਾਲਾ ਭਾਈ ਵੀ ਨਹੀਂ ਆਉਂਦਾ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਇਹਨਾਂ ਨੇ ਕਿਹੜਾ ਖਰੀਦਣਾ ਹੈ, ਇਹ ਤਾਂ ਲੋਕਾਂ ਦੇ ਪੁਰਾਣੇ ਕੱਪੜੇ ਹੀ ਪਾਉਂਦੇ ਹਨ। ਉਹ ਕਹਿੰਦੀ, ਜੀ ਧੌਲੇ ਵੀ ਆ ਗਏ ਹਨ, ਮੈਂ ਜਿਨ੍ਹਾਂ ਦੇ ਘਰ ਕੰਮ ਕਰਦੀ ਹਾਂ ਉਹਨਾਂ ਦੇ ਹੀ ਸੂਟ ਹੰਢਾਉਂਦੀ ਬੁੱਢੀ ਹੋ ਗਈ ਹਾਂ, ਕਦੇ ਆਪ ਖਰੀਦ ਕੇ ਨਹੀਂ ਦੇਖਿਆ। ਇਸ ਤਰ੍ਹਾਂ ਬੇਨਤੀ ਕਰਦੀ ਕਰਦੀ ਉਹ ਰੋ ਪਈ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਮਹਾਂਪੁਰਖ ਕਿਸੇ ਦੀ ਬਹੁਤੀ ਮਾਇਆ ਤੋਂ ਖੁਸ਼ ਨਹੀਂ ਹੁੰਦੇ, ਉਹ ਤਾਂ ਮਿੱਠੇ ਬੋਲਾਂ ਨਾਲ ਹੀ ਖੁਸ਼ ਹੋ ਜਾਂਦੇ ਹਨ। ਉਹਨਾਂ ਨੇ ਖੁਸ਼ ਹੋਣਾ ਹੈ ਤਾਂ ਗੁੜ ਦੀ ਡਲੀ ਨਾਲ ਵੀ ਖੁਸ਼ ਹੋ ਜਾਣਾ ਹੈ। ਤੂੰ ਚਾਹੇ ਪਹਾੜੀ ਅੱਕ ਦੇ ਪੱਤੇ ਲਿਆ ਕੇ ਰੱਖ ਦੇ, ਉਹਨਾਂ ਨੇ ਉਸ ਨਾਲ ਵੀ ਖੁਸ਼ ਹੋ ਜਾਣਾ ਹੈ। ਉਸ ਦੀ ਨਿਮਰਤਾ ਦੀ ਬੇਨਤੀ ਸੁਣ ਕੇ ਮਹਾਂਪੁਰਖ ਮਿਹਰ ਦੇ ਘਰ ਵਿੱਚ ਆਏ। ਉੱਥੇ ਖੜ੍ਹੇ ਖੜ੍ਹੇ ਹੀ ਬਾਬਾ ਜੀ ਸੇਵਾਦਾਰ ਨੂੰ ਬਚਨ ਕਰਨ ਲੱਗੇ, ਉੱਥੇ ਜਾਓ ਭਾਈ, ਤੇ ਉਹ ਸਾਹਮਣੇ ਇੱਕ ਛੋਟਾ ਜਿਹਾ ਕੁੱਤਾ ਬੈਠਾ ਹੈ, ਉਸ ਨੂੰ ਲੈ ਕੇ ਆਓ। ਉਹ ਸੇਵਾਦਾਰ ਕੁੱਤਾ ਲੈ ਆਇਆ ਤੇ ਬਾਬਾ ਜੀ ਨੇ ਮਾਈ ਨੂੰ ਕਿਹਾ ਕਿ ਇਹ ਕੁੱਤਾ ਆਪਣੇ ਘਰ ਲੈ ਜਾ ਤੇ ਇਸ ਨੂੰ ਰੋਟੀ ਪਾਇਆ ਕਰ, ਗੁਰੂ ਨਾਨਕ ਨੇ ਆਪੇ ਹੀ ਤੇਰੇ ਤੇ ਮਿਹਰ ਕਰ ਦੇਣੀ ਹੈ। ਉਸ ਮਾਈ ਨੂੰ ਕੁੱਤਾ ਦੇ ਦਿੱਤਾ ਤੇ ਉਹ ਉਸ ਨੂੰ ਆਪਣੇ ਨਾਲ ਘਰ ਲੈ ਗਈ। ਉਸ ਮਾਈ ਨੇ ਸਾਰੇ ਘਰਦਿਆਂ ਨੂੰ ਕਿਹਾ ਕਿ ਇਸ ਨੂੰ ਰੋਟੀ ਪਾਉਣੀ ਹੈ ਇਮਾਨਦਾਰੀ ਦੇ ਨਾਲ। ਸਾਰੇ ਉਸ ਨੂੰ ਦੁੱਧ ਰੋਟੀ ਪਾਉਂਦੇ ਰਹੇ। 2 ਕੁ ਸਾਲਾਂ ਬਾਅਦ ਰਿਸ਼ਤੇਦਾਰੀ ਵਿੱਚੋਂ ਕਿਸੇ ਨੇ ਕਿਹਾ ਕਿ ਦੁਬਈ ਵਿੱਚ ਕੰਮ ਖੁੱਲ੍ਹਾ ਹੈ, ਆਪਾਂ ਤੇਰੇ ਮੁੰਡੇ ਨੂੰ ਬਾਹਰ ਭੇਜ ਦਈਏ। ਤੇ ਉਹ ਕਹਿੰਦੇ ਕਿ ਸਾਡੇ ਕੋਲ ਤਾਂ ਬਿਲਕੁਲ ਪੈਸੇ ਨਹੀਂ ਹਨ, ਉਹ ਰਿਸ਼ਤੇਦਾਰ ਕਹਿੰਦਾ ਕਿ ਪੈਸੇ ਅਸੀਂ ਲਾ ਦੇਵਾਂਗੇ। ਉਸ ਦਾ ਲੜਕਾ ਦੁਬਈ ਚਲਾ ਗਿਆ। ਉੱਥੇ ਜਾ ਕੇ ਉਸ ਨੂੰ ਚੰਗੇ ਸੱਜਣ ਮਿਲ ਗਏ ਤੇ ਉਸਨੇ ਜਾ ਕੇ ਉੱਥੇ ਟਰਾਲੇ ਦਾ ਲਾਇਸੈਂਸ ਬਣਾ ਲਿਆ। ਟਰਾਲਾ ਚਲਾ ਕੇ ਇੱਧਰ ਪੈਸੇ ਇੰਨੇ ਆਏ ਕਿ 7-8 ਸਾਲਾਂ ਵਿੱਚ ਕੋਠੀਆਂ ਖੜ੍ਹੀਆਂ ਹੋ ਗਈਆਂ। ਹੁਣ ਉਸ ਮਾਈ ਦਾ ਪੋਤਾ ਵੀ ਆਈਲਟਸ ਕਰਕੇ ਕੈਨੇਡਾ ਪਹੁੰਚ ਗਿਆ ਹੈ। ਦੇਖੋ, ਕਿਸਮਤ ਬਦਲਦਿਆਂ ਦੇਰ ਨਹੀਂ ਲੱਗਦੀ। ਕੋਈ ਗੁਰੂ ਘਰ ਦੀ ਸੇਵਾ ਕਰਕੇ ਤਾਂ ਦੇਖੇ, ਤਕਦੀਰਾਂ ਬਦਲ ਜਾਂਦੀਆਂ ਹਨ। ਪਹਿਲਾਂ ਉਸ ਨੂੰ ਸਰਦਾਰਾਂ ਦੇ ਘਰ ਕੰਮ ਕਰਦਿਆਂ ਕਈ ਸਾਲ ਬੀਤ ਗਏ ਸਨ, ਪਰ ਉੱਥੋਂ ਉਸ ਨੂੰ ਚੰਦ ਪੈਸਿਆਂ ਤੇ ਪੁਰਾਣੇ ਕੱਪੜਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਿਆ। ਪਰ ਉਹ ਸਰਦਾਰਨੀਆਂ ਕਰਕੇ ਕਿਤੇ ਐਤਵਾਰ ਦੀ ਸੰਗਤ ਮਿਲ ਗਈ। ਗੁਰੂ ਦੇ ਦਰ ਦੇ ਭਾਂਡੇ ਮਾਂਜੇ ਤੇ ਅੱਜ ਸਾਰਾ ਕੁਝ ਮਿਲ ਗਿਆ। ਹੁਣ ਵੀ ਉਹ ਮਾਈ ਹੰਸਾਲੀ ਹਾਜ਼ਰੀ ਭਰਦੀ ਹੈ। ਹੁਣ ਉਸ ਦੀ ਉਮਰ ਵਡੇਰੀ ਹੋ ਗਈ ਹੈ, ਪਰ ਉਹ ਕਾਰ ਵਿੱਚ ਹੰਸਾਲੀ ਹਰ ਐਤਵਾਰ ਹਾਜ਼ਰੀ ਭਰਦੀ ਹੈ। ਇਹ ਸਭ ਗੁਰੂ ਦੀ ਮਿਹਰ ਭਰੀ ਦ੍ਰਿਸ਼ਟੀ ਦਾ ਫਲ ਹੈ। ਗੁਰੂ ਦੇ ਦਰ ਤੇ ਕੀਤੀ ਸੇਵਾ ਤਕਦੀਰ ਬਦਲ ਦਿੰਦੀ ਹੈ। ਇਸ ਲਈ ਸਾਨੂੰ ਗੁਰੂ ਦੇ ਦਰ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਸਾਡਾ ਜੀਵਨ ਵੀ ਲੇਖੇ ਵਿੱਚ ਲੱਗ ਜਾਵੇ। ਹੁਣ ਇੱਥੇ ਕੋਈ ਮਹਾਂਪੁਰਖਾਂ ਦੇ ਬਚਨ ਤੇ ਤਰਕ ਨਾ ਕਰੇ ਕਿ ਬਾਬਾ ਜੀ ਨੇ ਉਸ ਨੂੰ ਕੁੱਤਾ ਦੇ ਦਿੱਤਾ ਤੇ ਉਸ ਨੂੰ ਰੋਟੀ ਪਾਉਣ ਨਾਲ ਕਿਸ ਤਰ੍ਹਾਂ ਉਸ ਦੇ ਦਿਨ ਬਦਲ ਸਕਦੇ ਹਨ। ਸਾਧ ਸੰਗਤ ਜੀ, ਮਹਾਂਪੁਰਖਾਂ ਦੀ ਰਮਜ ਨੂੰ ਪਾਉਣਾ ਬਹੁਤ ਮੁਸ਼ਕਲ ਹੈ। ਅਸੀਂ ਆਮ ਸੋਚ ਵਾਲੇ ਇਨਸਾਨ ਇੱਕ ਬ੍ਰਹਮ ਗਿਆਨੀ ਦੀ ਗਤ ਨੂੰ ਨਹੀਂ ਪਾ ਸਕਦੇ। ਬ੍ਰਹਮ ਗਿਆਨੀ ਕੀ ਮਤ ਕੌਣ ਬਿਖਾਨੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਮਹਾਂਪੁਰਖਾਂ ਦੇ ਬਚਨਾਂ ਦੇ ਪਿੱਛੇ ਕੀ ਰਾਜ ਹੁੰਦਾ ਹੈ, ਉਹਨਾਂ ਨੂੰ ਸਮਝਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਪਰ ਜੇ ਕੋਈ ਮਹਾਂਪੁਰਖਾਂ ਦਾ ਦੱਸਿਆ ਬਚਨ ਕਮਾ ਲਵੇ, ਉਹਨਾਂ ਦੇ ਕੀਤੇ ਬਚਨਾਂ ਤੇ ਫੁੱਲ ਚੜ੍ਹਾ ਦੇਵੇ, ਫਿਰ ਸਭ ਦਾਤਾਂ ਝੋਲੀ ਵਿੱਚ ਲੈ ਡਿੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।